ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਾਂ ਬਾਬੇ ਦੀ ਕਿਰਪਾ ਕਰਕੇ ਪਿੰਡ ਬਾਹਮਣੀ ਚੱਲਦੇ ਆ। ਨਹੀਂ ਆਪਾਂ ਨਾ ਸ਼ਾਲਾਪੁਰ ਦੇ ਵਿੱਚ ਉੱਥੇ ਇੱਕੋ ਘਰਾਂ, ਦੋ ਤਿੰਨ ਘਰਾਂ ਦਾ ਹੀ ਫੜਿਆ ਤਾ ਕੰਮ, ਦੋ ਘਰਾਂ ਦਾ ਨਿਬੜ ਗਿਆ, ਇੱਕ ਦੇ ਰਹਿ ਗਏ ਬਸ 15-18 ਕਿੱਲੇ ਬਸ। ਉਹਦੇ ਬਾਅਦ ਅੱਜ ਬਾਹਮਣੀ ਆ ਗਏ ਤੇ ਇੱਥੇ ਤੁਹਾਨੂੰ ਪਤਾ ਹੈ ਨਾ, ਦੋ ਮਸ਼ੀਨਾਂ ਪਹਿਲਾਂ ਚੱਲਦੀਆਂ, ਏਸੀ ਵਾਲੀ ਚੱਲਦੀ, ਦੂਜੀ ਚੱਲਦੀ ਆ। ਉਹਦੇ ਕਰਕੇ ਫਿਰ ਸੂਤ ਨਹੀਂ ਤਾਂ ਆਉਂਦਾ, ਧੱਕਾ ਪੈ ਗਿਆ ਹੁਣ ਇੱਕੋ ਲਖਤ ਨਾ। ਜਿਵੇਂ ਹੁਣ ਨੈਟ ਮੀਂਹ ਦੱਸ ਦਿੰਦਾ, ਰੇਟ ਘਟਣ ਕਰਕੇ ਨਾ ਜ਼ਿਮੀਂਦਾਰਾਂ ਨੂੰ ਇਹ ਹੁੰਦਾ ਵੀ ਰੇਟ ਘਟ ਜਾਣਾ, ਵਢਾ ਲਓ ਪਹਿਲਾਂ ਪਹਿਲਾਂ ਮੀਂਹ ਤੇ। ਉਹਦੇ ਕਰਕੇ ਫਿਰ ਤਿੰਨੇ ਮਸ਼ੀਨਾਂ ਪਿੰਡੇ ਚੱਲਦੀਆਂ। ਅੱਜ ਮੌਲੀ ਲੱਗਿਆ ਹੋਇਆ ਬਾਈ ਆਪਣਾ ਚਲਾਉਣ, ਲੱਭਦੇ ਵੱਢਦੇ ਆ। ਮਨੀ ਆਪਣਾ ਬਾਈ ਇੱਥੇ ਟਰੈਕਟਰ ਲੈ ਕੇ ਆਇਆ। ਹੋਰ ਮਨੀ?
ਵਧੀਆ, ਵਧੀਆ ਜੀ।
ਵਧੀਆ ਚੱਲਦੀ ਮਸ਼ੀਨ?
ਪੂਰੀ ਕਾਇਮ ਜੀ, ਸਫਾਈ ਬਹੁਤ ਆ।
ਹੈਂ?
ਸਫਾਈ ਇੱਕ ਨੰਬਰ ਆ।
ਸਫਾਈ ਤਾਂ ਹੱਥ ਲੱਗੇ ਨਹੀਂ ਮਿੱਤਰਾ ਇਹਨੂੰ, ਅਜੇ ਉਹ ਪਾਸੇ ਤਾਂ ਗਏ ਹੀ ਨਹੀਂ। ਅਜੇ ਤਾਂ ਬਸ ਐਂ ਮੰਨ ਲੈ ਅਗਲੇ ਦੇ ਲੈ ਕੇ ਬਸ ਐਂ ਮੱਕੀ ਦੇ ਚਾਲੂ ਕਰ ਲਈ।
2 ਦਿਨ ਚ ਹੀ ਰਿਪੇਅਰ ਕਰਕੇ ਖੜ੍ਹੀ ਕਰਤੀ।
ਉਹ ਤਾਂ ਸਿਸਟਮ ਦੇਖਿਆ ਹੀ ਨਹੀਂ ਅਜੇ, ਜਿਹੜਾ ਦੇਖਣੇ ਵਾਲਾ ਤਾਂ। ਜਿਵੇਂ ਇਹਦੇ ਚੱਕਰ ਚੁੱਕਰ ਦੇਖਣੇ, ਸੀਪਾਂ ਵਾਲੇ, ਕਿਸ਼ਤੀਆਂ ਵਾਲੇ, ਹਨਾ, ਮੈਨੂੰ ਘੱਟ ਲੱਗਦੇ ਆ। ਨਹੀਂ ਮਸ਼ੀਨ ਜਿਹੜੇ ਦੇ ਹੁਣ ਦੇਖ ਕਿੱਥੇ ਦੀ ਮਸ਼ੀਨ ਆਈ ਆ, ਅਜੇ ਵੀ ਗੁੱਲ ਸਿੱਟਦੀ ਆ। ਗੁੱਲ ਸਿੱਟਣਾ ਨਹੀਂ ਚਾਹੀਦਾ, ਖਾਲੀ ਹੋਣੀ ਚਾਹੀਦੀ, ਜਿੱਥੇ ਬਾਹਰ ਨਿਕਲ ਗਈ, ਜਿਵੇਂ ਕਣਕ ਝੋਨੇ ਲੱਗੀ ਹੁੰਦੀ ਆ ਨਾ। ਉਹਨਾਂ ਨੇ ਕਣਕ ਕੁਣਕ ਦੇ ਸਟੀਅਰਿੰਗ ਪੁਲੀ ਨਵੀਂ ਪਈ ਹੋਈ ਆ, ਮੈਨੂੰ ਲੱਗਦਾ ਵੀ ਇਹ ਪੁਲੀ ਉਹ ਗੜਬੜ ਹੋਈ ਹੋਈ ਆ, ਜਾਂ ਤਾਂ ਉਹਨਾਂ ਨੇ ਚੱਕਰ ਘਟਾ ਲਏ, ਪੁਲੀ ਗਲਤ ਪਾ ਲਈ। ਬਾਕੀ ਹੁਣ ਦਊਂਗਾ ਧਿਆਨ, ਇਹ ਮਾੜਾ ਮੋਟਾ ਨਾ ਗੁੱਲ ਆਉਂਦਾ ਨਾ ਟੈਂਕ 'ਚ, ਟੋਟਾ ਰਾਟਾ ਤਾਂ ਨਹੀਂ ਹੁੰਦਾ?
ਨਹੀਂ, ਨਹੀਂ, ਟੋਟਾ ਨਹੀਂ।
ਹੈਂ? ਦਿਖਾ ਦੇ ਮਾੜਾ ਜਿਹਾ ਟੋਟਾ ਵੀ।
ਸਫਾਈ।
ਨਾਲੇ ਉਹ ਕਹੀਂ ਮਾੜਾ ਉੱਪਰ ਤੇ ਵੱਢ ਕੇ ਇੰਨਾ ਥੱਲੇ ਤੇ ਆਏ। ਇਹਨੂੰ ਪਤਾ ਨਹੀਂ ਕਿਆ ਆਉਣਾ।
ਜ਼ਿਆਦਾ ਥੱਲੇ ਕਰ ਦਿੰਦਾ ਨਾ। ਉੱਪਰ ਰੱਖ, ਉੱਪਰ। ਲਓ ਜੀ, ਚੱਲਦੇ ਆ ਹੁਣ ਟਰਾਲੀ ਦੇ ਉੱਪਰ। ਦੇਖ, ਲਓ ਜੀ, ਕੋਈ ਟੋਟਾ ਨਹੀਂ ਤੇ ਸਫਾਈ ਦੇਖੋ, ਕੈਮੋ ਕੈਮ ਆ।
ਹਰੀ ਟਾਂਡਾ ਹਰਾ, ਛੱਲੀ ਜਮੇ ਸੁੱਕ ਗਈ। ਕਈ ਵਾਰ ਨਾ ਥੱਲੇ ਤੇ ਕਰ ਦਿੰਦਾ ਪੱਟੂ ਇਹ। ਇਹਨੂੰ ਕਹੀਦਾ ਵੀ ਉੱਤੇ ਉੱਤੇ ਤੇ ਨਾ ਵਧੀਆ ਆਪਣਾ, ਨਾਲੇ ਤਾਂ ਮਸ਼ੀਨ ਲੋਡ, ਇੰਜਣ ਘੱਟ ਮੰਨਦਾ। ਇੰਜਣ ਦਾ ਬਾਈ ਕਿਆ ਚੇਤੇ ਵੀ ਨਹੀਂ ਹੈਗਾ ਨਾ, ਮੱਕੀ ਵੱਢਦੇ ਆ।
ਹਾਂ, ਕਿੱਦਾਂ? ਓਕੇ ਆ। ਕੱਲਾ ਟਾਂਡਾ ਟਾਂਡਾ ਜਾਣਾ ਵਾ ਥੱਲੇ, ਬਾਕੀ ਛੱਲੀ ਨਾ ਇਹਦੇ ਵਿੱਚ ਜਾਈ ਜਾਣੀ ਆ ਨਾ ਕੰਬਾਈਨ ਦੇ। ਇਹ ਕਟਰ ਨੇ ਜ਼ਿਮੀਂਦਾਰਾਂ ਦਾ ਬਾਈ ਫਾਇਦਾ ਬੜਾ ਕਰਤਾ। ਤਾੜ ਤਾੜ ਵੱਜਦੀਆਂ ਛੱਲੀਆਂ, ਦੇਖ ਲਓ। ਰਾਹ ਬਣਾਇਆ ਹੋਇਆ ਇੱਥੇ ਤੱਕ, ਇਹਦੇ ਗਾਹਾਂ ਥੋੜਾ ਜਿਹਾ ਹੋਰ ਜਾਣਾ ਅੱਗੇ ਨੂੰ। ਉੱਪਰ ਰੱਖਿਆ ਕਰ ਮੌਲੀ, ਥੋੜਾ ਜਿਹਾ, ਥੋੜਾ ਉੱਪਰ ਰੱਖਿਆ ਕਰ। ਇਹ ਮੱਕੀ ਬਾਈ ਜਿਹੜੇ ਪਹਿਲਾਂ ਹੈ ਨਾ ਵੱਢੀ ਹੋਈ ਆ, ਮੌਲੀ ਦਾ ਹੱਥ ਟਿਕਿਆ ਹੌਲੀ ਹੌਲੀ, ਪਰ ਬਹੁਤ ਔਖਾ ਟਿਕਿਆ। ਮੈਂ ਕੇਰਾਂ ਲੱਗ ਗਈ ਨਾ ਜੇ ਸਿਆੜਾਂ ਨੂੰ, ਤਾਂ ਫੇਰ ਨਹੀਂ ਕੋਈ ਚੱਕਰ ਹੈਗਾ। ਮੌਲੀ, ਗਰਮ ਤਾਂ ਨਹੀਂ ਹੁੰਦਾ? ਮਾਲ ਦੇਖ ਲਓ ਬਾਈ, ਬਿਲਕੁਲ ਸਾਫ਼। ਟੈਂਕ ਦਾ ਤਾਂ ਬਾਈ ਨਜ਼ਾਰਾ ਹੀ ਆ, ਖੁੱਲਾ ਟੈਂਕ ਪਿਆ ਉੱਪਰ ਦੇ। ਬਾਕੀ ਕਰਮ ਵਾਲੀ ਬਾਈ ਹੈ ਨਾ, ਵਧੀਆ, ਮਾਲਕ ਦੀ ਕਿਰਪਾ ਗੱਲ, ਜਿੰਨੇ ਕੁ ਜੋਗੀ ਹੈਗੀ ਆ ਨਾ, ਆਪਣਾ ਸਾਥ ਦੇਈ ਜਾਂਦੀ ਆ। ਇਹ ਤੁਹਾਨੂੰ ਪਤਾ ਹੀ ਹੋਈ, ਰਿਪੇਅਰ ਰਪੂਰ ਤਾਂ ਨਾ ਇੰਨੀ ਕਿੰਨੀ ਕਰੀ ਇਹਦੀ, ਇੰਜਣ ਦੀ ਬਸ ਸਰਵਿਸ ਕਰੀ ਆ। ਸਰਵਿਸ ਕਰਨ ਤੋਂ ਬਾਅਦ ਇਹਦਾ ਵੀ ਬਸ ਹੁਣ ਮਾੜਾ ਮੋਟਾ ਪਹਿਲਾਂ ਦਿਲ ਕਰਦਾ ਵੀ ਕੰਮ ਜਿਹਾ ਕਰਾ ਲਈਏ, ਪਰ ਮਾਲਕ ਨੇ ਇਹੋ ਜਿਹੀ ਬਾਂਹ ਫੜੀ, ਲੋੜ ਹੀ ਨਹੀਂ ਪਈ।
ਥੋੜਾ ਟੈਂਕ 'ਚ ਪੱਤਾ ਜਿਹਾ ਆਉਂਦਾ ਨਾ ਬਾਈ ਜਿਹੜਾ, ਇਹ ਥੋੜਾ ਮੱਕੀ ਜਾਂ ਟਾਟਾ ਹਰਾ ਹੁੰਦਾ ਨਾ, ਤਾਂ ਉਹਦੇ ਨਾਲ ਆ ਜਾਂਦਾ ਮਾੜਾ ਮੋਟਾ, ਸੁੱਕੀ 'ਚ ਨਹੀਂ ਜਮਾਂ ਹੀ ਆਉਂਦਾ। ਉਹ ਨਾਲ ਆਪਣੇ ਚੱਲਦੀ ਆ ਵਿਸ਼ਾਲ, ਉਹ ਚੱਲਦੀ ਆ ਵਿਸ਼ਾਲ। ਪੂਰਾ ਸੀਜ਼ਨ ਹੁਣ ਕਹਿ ਦਈਏ ਆਪਾਂ ਜ਼ੋਰਾਂ ਤੇ ਆ ਨਾ ਜਿਹੜਾ, ਸਾਰੇ ਆਲੇ ਦੁਆਲੇ ਮਸ਼ੀਨ ਹੀ ਮਸ਼ੀਨ ਚੱਲਦੀ ਆ। ਇਹਦੇ ਬਾਅਦ ਆਪਾਂ ਨੇ ਉਹ ਜਾਣਾ ਸਾਹਮਣੇ ਲਵ ਬਾਈ ਦੇ, ਉੱਧਰ ਕਿੱਲਾ ਵੱਢਣਾ, ਕਹਿੰਦਾ ਟਰਾਲੇ ਭਰ ਦਿੰਦੇ ਆ। ਮੈਂ ਕਿਹਾ ਚੱਲ ਭਰ ਦਿੰਦੇ ਆ, ਉੱਥੇ ਤੱਕ ਆਪਣਾ ਖੇਤ ਆ। ਬਾਕੀ ਮੱਕੀਆਂ ਤਾਂ ਹੁਣ ਸਾਰੀਆਂ ਲਗਭਗ ਸੁੱਕ ਗਈਆਂ। ਮੈਂ ਕਿਹਾ ਚਲੋ ਅੱਜ ਭਰਾਵਾਂ ਨੂੰ ਉੱਪਰ ਤੇ ਨਾ ਵੀਡੀਓ ਬਣਾ ਕੇ ਦਿਖਾ ਦਈਏ ਇੱਕ। ਇਹੋ ਜਿਹੇ ਪਲਾਟ 'ਚ ਆਉਂਦਾ ਬਾਈ ਨਜ਼ਾਰਾ, ਜਿੱਥੇ 2.5-3 ਕਿੱਲਿਆਂ ਦਾ ਪਲਾਟ ਹੋਵੇ ਨਾ। 2-3 ਘੰਟੇ ਹੋ ਗਏ ਲੱਗਿਆਂ ਨੂੰ, 3.5 ਕਿੱਲਿਆਂ ਦਾ ਪਲਾਟ ਆ ਇਹ। ਉਹ ਉੱਪਰ ਲੱਗਾ, ਵੱਢ ਕੇ ਹੁਣ ਆਪਾਂ ਫ੍ਰੀ ਹੋ ਜਾਣਾ ਬਸ।